Karamjit Anmol ਜਿਹੜੇ ਨੇ, ਜਿਨ੍ਹਾਂ ਨੂੰ ਕਿ ਉਮੀਦਵਾਰ ਐਲਾਨਿਆ ਗਿਆ ਆਮ ਆਦਮੀ ਪਾਰਟੀ ਵੱਲੋਂ, ਇਸ ਵਕਤ ਫਰੀਦਕੋਟ ਸ਼ਹਿਰ ਵਿੱਚ ਪਹੁੰਚ ਰਹੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੋਕਾਂ ਦਾ ਭਾਰੀ ਸਮਰਥਨ ਇੱਥੇ ਮਿਲਦਾ ਹੋਇਆ ਦਿਖਾਈ ਦੇ ਰਿਹਾ ਹੈ ਅਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇਸ ਵਕਤ ਉਹਨਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੋਕ ਜਿਹੜੇ ਨੇ ਇਹਨਾਂ ਦੇ ਨਾਲ ਸੈਲਫੀਜ਼ ਕਰ ਰਹੇ ਨੇ ਅਤੇ ਗੱਲਬਾਤ ਇਹਨਾਂ ਦੇ ਨਾਲ ਜ਼ਰੂਰ ਕਰਾਂਗੇ। ਸਰ, ਕਿਸ ਤਰੀਕੇ ਤਿਆਰੀ ਹੈ?
ਬਹੁਤ ਵਧੀਆ ਤਿਆਰੀ ਹੈ ਜੀ, ਇਹ ਭਰਾ ਨਾਲ ਨੇ ਜਦੋਂ ਸਾਰੀ ਤਿਆਰੀ ਹੈ, ਤਿਆਰੀ ਹੈ ਜੀ। ਹਾਂਜੀ ਹਾਂਜੀ।
ਕੀ ਲੱਗਦਾ ਹੈ, ਟੱਕਰ ਚ ਆਊਗਾ ਕੋਈ ਬੰਦਾ?
ਬਿਲਕੁਲ ਜੀ, ਲੋਕਾਂ ਦਾ ਇੰਨਾ ਰਿਸਪੌਂਸ, ਇੰਨੇ ਵਧੀਆ ਮਤਲਬ ਇਕੱਠ ਹੋ ਰਹੇ ਹੈ ਔਰ ਇੰਨਾ ਪਿਆਰ ਦੇ ਲੋਕ ਦੇ ਰਹੇ ਨੇ ਲੋਕੀ, ਔਰ ਮੈਂ ਮਤਲਬ ਕਿਸੇ ਦੁਨੀਆ ਦੀ ਕਿਸੇ ਵੀ ਕਰੰਸੀ ਦੇ ਵਿੱਚ ਇਹ ਮੁੱਲ ਨਹੀਂ ਮੋੜ ਸਕਦਾ ਜਿੰਨਾ ਇਹਨਾਂ ਨੇ ਪਿਆਰ ਦਿੱਤਾ।
ਬਾਬਾ ਫਰੀਦ ਦੀ ਨਗਰੀ, ਲੱਗਦਾ ਆਸ਼ੀਰਵਾਦ ਰਹਿਣ ਵਾਲਾ?
ਬਿਲਕੁਲ ਜੀ ਬਿਲਕੁਲ, ਮੈਂ ਬਲੈਸਡ ਹਾਂ, ਮੈਨੂੰ ਮੇਰੀ ਖੁਸ਼ਕਿਸਮਤੀ ਹੈ ਕਿ ਬਾਬਾ ਫਰੀਦ ਦੀ ਧਰਤੀ ਤੋਂ ਮੈਨੂੰ ਟਿਕਟ ਮਿਲੀ ਆ। ਬਾਬਾ ਫਰੀਦ ਜੀ ਦੀ ਕਿਰਪਾ ਦਾ ਹੀ ਪ੍ਰਤਾਪ ਹੈ ਜਿਹੜਾ ਇੰਨਾ ਰਸ਼ ਹੋ ਰਿਹਾ।
ਕੀ ਲੱਗਦਾ ਹੈ, ਜਿੱਤੋਗੇ ਪੂਰੀ ਵਧੀਆ ਤਰੀਕੇ ਨਾਲ?
ਬਿਲਕੁਲ ਜੀ, ਪੂਰੀ ਉਮੀਦ ਹੈ ਕਿਉਂਕਿ ਸਾਰੇ ਅੱਠੇ ਦੇ ਅੱਠੇ ਐਮਐਲਏ ਸਾਹਿਬਾਨ ਬੜੇ ਵਧੀਆ ਨੇ ਜੀ। ਬਾਕੀ ਗਿੱਦੜਬਾਹੇ ਤੋਂ ਪਾਲੀ ਬਾਈ ਨੇ, ਉਹ ਵੀ ਬਹੁਤ ਜ਼ੋਰ ਲਾ ਰਹੇ ਨੇ ਸਾਰੇ, ਪੂਰੀ ਉਮੀਦ ਹੈ ਜੀ ਸਾਨੂੰ।
ਲੱਗਦਾ ਕਿਸਾਨਾਂ ਦਾ ਸਾਥ ਵੀ ਮਿਲੇਗਾ, ਟਰੈਕਟਰ ਲੈ ਕੇ ਨਿਕਲੇ ਅਮੋਲਕ ਜੀ।
ਬਿਲਕੁਲ ਜੀ ਬਿਲਕੁਲ, ਕਿਸਾਨਾਂ ਦਾ ਸਾਥ ਵੀ ਮਿਲੂਗਾ, ਕਿਸਾਨਾਂ ਦਾ ਸਾਥ ਦੇਵਾਂਗੇ ਵੀ।
ਜੀ ਅਮੋਲਕ ਜੀ,
ਤੁਹਾਡਾ ਵੀ ਸਾਥ ਮਿਲੂਗਾ ਪੂਰਾ, ਸਾਰਿਆਂ ਦਾ ਹੀ ਹੈ ਪਿਆਰ ਨਾਲ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।
ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ Karamjit Anmol ਜਿਹੜੇ ਨੇ ਉਹ ਇਸ ਵਕਤ ਇੱਥੇ ਤੁਹਾਨੂੰ ਨਜ਼ਰ ਆਣਗੇ। ਲੋਕਾਂ ਦਾ ਭਾਰੀ ਸਮਰਥਨ ਇੱਥੇ ਉਹਨਾਂ ਨੂੰ ਮਿਲਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਵੱਡੀ ਗਿਣਤੀ ਵਿੱਚ ਲੋਕ ਸਮਰਥਕ ਜਿਹੜੇ ਉਹਨਾਂ ਦੇ ਨੇ ਇੱਥੇ ਸਵਾਗਤ ਕਰਨ ਦੇ ਲਈ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਕੋਟਕਪੂਰਾ ਤੋਂ ਵੇਖ ਰਹੇ ਹੋ, ਜਿੱਥੇ ਕਿ ਫਰੀਦਕੋਟ ਤੋਂ ਹੁੰਦਾ ਹੋਇਆ ਇਹ ਇਹਨਾਂ ਦਾ ਮਾਰਚ ਜਿਹੜਾ ਹੈ ਅੱਗੇ ਵੱਲ ਨੂੰ ਵਧੇਗਾ ਅਤੇ ਕਰਮਜੀਤ ਅਨਮੋਲ ਦਾ ਕਹਿਣਾ ਹੈ ਕਿ ਜਿਹੜਾ ਲੋਕਾਂ ਦਾ ਸਮਰਥਨ ਹੈ ਉਹ ਉਹਨਾਂ ਨੂੰ ਮਿਲ ਰਿਹਾ ਹੈ ਅਤੇ ਲੋਕਾਂ ਦਾ ਪਿਆਰ ਮਿਲ ਰਿਹਾ ਹੈ। ਅਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਬਾਬਾ ਫਰੀਦ ਜੀ ਦੀ ਨਗਰੀ ਹੈ ਅਤੇ ਉਹਨਾਂ ਤੇ ਕਿਰਪਾ ਜਿਹੜੀ ਹੈਗੀ ਹੈ ਬਾਬਾ ਫਰੀਦ ਜੀ ਦੀ ਬਣੀ ਹੋਈ ਹੈ, ਤਾਂ ਜਿੱਤ ਜਿਹੜੀ ਹੈ ਜ਼ਰੂਰ ਉਹ ਪ੍ਰਾਪਤ ਕਰਨਗੇ। ਨਾਲੇ ਉਹਨਾਂ ਨੇ ਕਿਹਾ ਕਿ ਜਿੰਨੇ ਵਿਧਾਇਕ ਨੇ ਉਹ ਤਮਾਮ ਲੋਕ ਜਿਹੜੇ ਨੇ ਇਹਨਾਂ ਦੇ ਨਾਲ ਜੁੜੇ ਹੋਏ ਨੇ। ਪਰਲੇ ਪਾਸੇ ਤਾਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਜਿੱਥੇ ਕਿ ਪਹਿਲੀ ਵਾਰ ਫਰੀਦਕੋਟ ਪਹੁੰਚਣ ਤੇ ਜਿਹੜਾ ਹੈਗਾ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤਾਂ ਦੂਜੇ ਪਾਸੇ ਐਮਐਲਏ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰ, ਕੀ ਲੱਗ ਰਿਹਾ, ਤਿਆਰੀ ਪੂਰੀ ਹੈ?
ਬਹੁਤ ਸੋਹਣੀ ਤਿਆਰੀ ਆ, ਕਿਉਂਕਿ ਪਿਛਲੇ 1.5 ਸਾਲ ਦੇ ਵਿੱਚ ਮਾਨ ਸਾਹਿਬ ਨੇ ਚਾਹੇ 44,000 ਨੌਕਰੀਆਂ, ਚਾਹੇ ਕਿਸਾਨਾਂ ਦੇ ਵਾਸਤੇ, ਚਾਹੇ 829 ਆਮ ਆਦਮੀ ਕਲੀਨਿਕ, ਚਾਹੇ 38% ਨਹਿਰੀ ਪਾਣੀ ਵਧਾਇਆ, ਚਾਹੇ 9500 ਨਵੇਂ ਟੀਚਰ ਭਰਤੀ ਕੀਤੇ, 40 ਡਿਪਾਰਟਮੈਂਟਾਂ ਦੇ ਵਿੱਚ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਨੌਕਰੀਆਂ ਦਿੱਤੀਆਂ ਨੇ। ਤੇ ਪਹਿਲੀ ਵਾਰ ਹੋਇਆ ਬਜਟ 2 ਲੱਖ ਕਰੋੜ ਤੋਂ ਉੱਪਰ ਲੰਘ ਗਿਆ ਪੰਜਾਬ ਦਾ, ਅੱਜ ਤੱਕ ਕਿਤੇ ਨਹੀਂ ਸੀ ਹੋਇਆ। ਤਾਂ ਅਸੀਂ ਤਾਂ ਇਹੀ ਕਹਿੰਦੇ ਆ ਵੀ ਇਮਾਨਦਾਰੀ ਨਾਲ ਕੰਮ ਕੀਤਾ ਏ ਤੇ ਪਿਛਲੇ 1.5 ਸਾਲਾਂ ਦਾ ਲੋਕਾਂ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਆ, 1.5 ਸਾਲਾਂ ਜਿੰਨੇ ਕੰਮ ਕੀਤੇ ਆ ਉਹਦਾ ਹੌਸਲਾ ਦੇ ਦਿਓ, ਫਿਰ ਆਉਣ ਵਾਲੇ 3 ਸਾਲਾਂ 'ਚ ਬਹੁਤ ਸੋਹਣੇ ਕੰਮ ਕਰਾਂਗੇ।
ਅਮੋਲਕ ਜੀ, ਕਿਵੇਂ ਲੱਗ ਰਿਹਾ ਫਿਰ, ਤਿਆਰੀ ਪੂਰੀ ਹੈ?
ਪੂਰੀ ਫੁੱਲ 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 ਤਿਆਰੀ ਆ, ਤੁਸੀਂ ਵੇਖ ਹੀ ਰਹੇ ਹੋ। ਤਿਆਰੀ ਸਾਡੀ ਹਜੇ ਸ਼ੁਰੂ ਨਹੀਂ ਕੀਤੀ ਗੀ। ਲੋਕ ਆਪਦੇ ਆਪ ਪਿਆਰ ਕਰਦੇ ਆ, ਲੋਕਾਂ ਨੂੰ ਪਤਾ ਹੈ ਕਿਹੜੀ ਪਾਰਟੀ ਨੇ ਸਾਡੇ ਵਾਸਤੇ ਕੰਮ ਕਰਨਾ, ਕਿਹੜੀ ਨੇ ਨਹੀਂ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਦੁਚਿੱਤੀ ਆ ਲੋਕਾਂ ਦੇ ਮਨ 'ਚ, ਕਲੀਅਰ ਆ ਕੰਮ।
ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਇੱਥੇ ਤੋਂ ਨਜ਼ਰ ਆਵੇਗਾ ਕਿ ਜ਼ੋਰਦਾਰ ਤਰੀਕੇ ਨਾਲ ਜਿਹੜਾ ਇਸ ਵਕਤ ਉਹਨਾਂ ਦੀ ਐਂਟਰੀ ਜਿਹੜੀ ਹੈ ਫਰੀਦਕੋਟ ਸ਼ਹਿਰ ਵਿੱਚ ਹੋ ਰਹੀ ਹੈ। ਅਤੇ ਫਰੀਦਕੋਟ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਇਹ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ। ਜੇਕਰ ਅਗਲੇ ਪਾਸੇ ਤੁਹਾਨੂੰ ਲੈ ਕੇ ਚੱਲੀਏ ਤਾਂ ਤੁਸੀਂ ਵੇਖੋਗੇ ਕਿ ਵੱਡੇ ਕਾਫਲੇ ਜਿਹੜੇ ਨੇ ਇੱਥੇ ਇਸ ਵਕਤ ਨਾਲ ਉਹਨਾਂ ਦੇ ਮੌਜੂਦ ਨੇ ਅਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇਸ ਵਕਤ ਉਹਨਾਂ ਦਾ ਸਵਾਗਤ ਕਰਨ ਲਈ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੜਕਾਂ ਤੇ ਇਸ ਵਕਤ ਗੱਡੀਆਂ ਦਾ ਜਾਮ ਜਿਹੜਾ ਹੈਗਾ ਉਹ ਲੱਗ ਚੁੱਕਿਆ ਹੈ ਅਤੇ ਤਸਵੀਰਾਂ ਇਸ ਵਕਤ ਤੁਸੀਂ ਵੇਖ ਸਕਦੇ ਹੋ, ਵੱਡੀ ਗਿਣਤੀ ਹੈਗੀ ਹੈ ਲੋਕਾਂ ਦੀ ਜੋ ਕਿ ਉਹਨਾਂ ਦਾ ਸਵਾਗਤ ਕਰਨ ਲਈ ਇੱਥੇ ਪਹੁੰਚੇ ਹੋਏ ਨੇ। ਅਤੇ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਵੱਡਾ ਸਮਰਥਨ ਜਿਹੜਾ ਕਿਤੇ ਨਾ ਕਿਤੇ ਇੱਥੇ ਪਹਿਲੀ ਫੇਰੀ ਉਹਨਾਂ ਦੀ ਹੈਗੀ ਹੈ, ਜਿੱਥੇ ਕਿ ਉਹਨਾਂ ਨੇ ਟਿੱਲਾ ਬਾਬਾ ਫਰੀਦ ਵਿਖੇ ਨਤਮਸਤਕ ਜਿਹੜੇ ਹੋਏ ਨੇ। ਪਹਿਲੀ ਫੇਰੀ ਉਹਨਾਂ ਦੀ ਹੈਗੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਰਹੇ ਹੋ, ਵੇਖ ਸਕਦੇ ਹੋ। ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਉਹਨਾਂ ਦੇ ਸਵਾਗਤ ਦੇ ਲਈ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ ਲਗਾਤਾਰ। ਤਾਂ ਇਸ ਪਾਸੇ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਉਹ ਮੌਜੂਦ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬਲਕਾਰ ਸਿੰਘ ਸਿੱਧੂ ਜਿਹੜੇ ਨੇ ਉਹ ਮੌਜੂਦ ਨੇ, ਵਿਧਾਇਕ ਸਾਹਿਬ ਮੌਜੂਦ ਨੇ, ਸਪੀਕਰ ਸਾਹਿਬ ਜੋ ਨੇ। ਤਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦਾ ਜਿਹੜਾ ਹੈਗਾ ਪੂਰਾ ਇਹ ਰਹਿਣ ਵਾਲਾ, ਕਿਸ ਤਰੀਕੇ ਦਾ ਸਮਰਥਨ ਇੱਥੇ ਮਿਲਣ ਵਾਲਾ ਹੈ। ਸਰ, ਕਿਸ ਤਰੀਕੇ ਤਿਆਰੀ ਲੱਗ ਰਹੀ ਹੈ ਇਸ ਵਾਰ?
ਇਸ ਵਾਰ ਸਾਡੇ ਵਾਲੇ ਤਾਂ ਬਹੁਤ ਪੂਰੇ ਕਾਇਮ ਆ। ਕਹਿੰਦੇ ਇਸ ਵਾਰ ਸਾਡੇ ਤਾਂ ਇੱਕੋ ਹੀ ਬੋਲ ਆ, ਸਾਡਾ ਐਮਪੀ ਕਰਮਜੀਤ ਅਨਮੋਲ ਆ। ਇਹ ਕਹਿੰਦੇ ਆ ਜੀ ਪੂਰਾ ਸਾਰੇ ਫਰੀਦਕੋਟ ਆ ਹਲਕੇ ਵਾਲੇ ਨਾ ਆ, ਮੇਰੇ ਹਲਕੇ ਵਾਲੇ ਤਾਂ ਬਾਹਲੇ ਪਤੰਦਰੇ ਤਾਂ ਕਹਿੰਦੇ ਵੀ ਆਹ ਤਾਂ ਸਵਾਦ ਹੀ ਆ ਗਿਆ, ਕਹਿੰਦੇ ਸਵਾਦ ਹੀ। ਆਹੀ ਗੱਲ ਸਿੱਧੂ ਸਾਹਿਬ ਕਹੀ ਜਾਂਦੇ ਆ, ਇਹੀ ਗੱਲ ਆਪਣੇ ਬਿਲਾਸਪੁਰ ਸਾਹਿਬ ਕਹੀ ਜਾਂਦੇ ਆ। ਸੋ ਮੈਨੂੰ ਲੱਗਦਾ ਵੀ ਐਤਕੀ ਬਾਬਾ ਨਾਨਕ ਪੂਰੀ ਮਿਹਰ ਕਰ ਰਿਹਾ ਜੀ, ਪੂਰੀ।
ਲੱਗ ਰਿਹਾ ਪੂਰੀ ਟੱਕਰ ਦੇਵੋਗੇ ਇਸ ਵਾਰ?
ਇਹ ਟੱਕਰ ਹੈ ਹੀ ਨਹੀਂ, ਇਹਦਾ ਕੰਮ ਸਿਰੇ ਲੱਗਿਆ ਵਾ। ਹਾਂ
ਜੀ ਸਿੱਧੂ ਸਾਹਿਬ,
ਹਾਂਜੀ, ਬਸ ਮਾਨਯੋਗ ਸਪੀਕਰ ਸਾਹਿਬ ਨੇ ਆਖਿਆ ਵੀ ਕੰਮ ਸਿਰੇ ਲੱਗਿਆ ਪਿਆ। ਸਾਡੇ ਦਾ ਮੁਕਾਬਲਾ ਸਾਡੇ ਨਾਲ ਹੀ ਆ ਵੀ ਅਸੀਂ ਕਿੰਨੀ ਵੱਧ ਜਿੱਤਣਾ। ਹਾਂ ਹਾਂ, ਸਾਡਾ ਮੁਕਾਬਲਾ, ਸਾਡਾ ਹੋਰ ਕਿਸੇ ਨਾਲ ਮੁਕਾਬਲਾ ਨਹੀਂ।
ਵਿਰੋਧੀ ਕਹਿੰਦੇ ਕਿ ਬੰਦੇ ਨਹੀਂ ਮਿਲੇ, ਕਹਿੰਦੇ ਇਹਨਾਂ ਨੂੰ ਤਾਂ ਕਹਿੰਦੇ ਤਾਂ ਹੀ ਮੰਤਰੀ ਤਾਰਨੇ ਪੈ ਗਏ।
ਉਹ ਯਾਰ ਬੰਦੇ ਮਿਲੇ, ਬੰਦਿਆਂ ਦੇ ਕੀ ਅਸੀਂ ਇਹ ਉਹਨੂੰ ਵੀ ਵਕਤ ਪੈ ਗਿਆ ਵੀ ਅਸੀਂ ਜਿਹੜੇ ਅਸੀਂ ਆ, ਸਾਡਾ ਬਣੂ ਕੀ, ਇਹ ਡਰ ਲੱਗਦਾ ਉਹਨੂੰ ਬਣੂ ਕੀ ਸਾਡਾ।
ਜੀ ਬਿਲਾਸਪੁਰ ਸਾਹਿਬ ਕੁਝ ਕਹਿ ਰਹੇ ਸੀਗੇ?
ਮੈਂ ਇਹ ਕਹਿ ਰਿਹਾ ਸੀ, ਤੁਸੀਂ ਕਹਿ ਰਹੇ ਸੀ ਵੀ ਬੰਦੇ, ਵਿਰੋਧੀ ਕਹਿੰਦੇ ਬੰਦੇ ਨਹੀਂ ਮਿਲੇ, ਮੰਤਰੀ ਤਾਰਨੇ ਪਏ। ਮੰਤਰੀ ਬੰਦੇ ਹੀ ਆ, ਉਹ ਵੀ ਸਾਡੇ ਨੇ ਔਰ ਸਾਡੇ ਨੇ, ਬੜੇ ਤਜਰਬੇਕਾਰ ਨੇ ਤੇ ਜਿੱਤਾਂਗੇ, 13 ਦੀਆਂ 13 ਜਿੱਤਾਂਗੇ।
ਸਪੀਕਰ ਸਾਹਿਬ, ਤਿਆਰੀ ਫਿਰ ਪੂਰੇ ਹਲਕੇ 'ਚ ਵੇਖ ਲਿਆ ਕਿਸ ਤਰੀਕੇ ਦਾ ਮਾਹੌਲ ਹੈ?
ਨਹੀਂ, ਆਪਣਾ ਮੈਂ ਤਾਂ ਹਲਕਾ ਕੋਟਕਪੂਰੇ 'ਚ ਗੇੜਾ ਮਾਰਿਆ ਜੀ, ਤੇ ਮਤਲਬ ਐਂ ਲੱਗਦਾ ਵੀ 17 ਨਾਲੋਂ ਵੱਧ, 22 ਨਾਲੋਂ ਵੱਧ ਪਿਆਰ ਮਿਲੂਗਾ ਜੀ ਇੱਥੇ, ਬਹੁਤ ਪਿਆਰ।
ਲੱਗਦਾ ਦੂਜੀ ਪਾਰਟੀ ਸੋਚ ਰਹੀ ਹੋਣਾ ਕਿ ਉਹ ਟੱਕਰ ਵੀ ਤਾਰੀਏ ਤਾਂ ਕਿਹਨੂੰ ਤਾਰੀਏ।
ਇਹ ਉਹਨਾਂ ਦਾ ਕੰਮ, ਉਹ ਸੋਚੀ ਜਾਂਦੇ ਵੀ ਚੰਗੇ ਕੰਮ ਕਰਦੇ ਰਹਿੰਦੇ ਤੇ ਕਾਹਨੂੰ ਆਹ ਹਾਲ ਹੁੰਦਾ, ਉਹ ਤਾਂ ਸੋਚੀ ਜਾਂਦੇ ਆ।
ਤਾਂ ਬਿਲਕੁਲ ਇਸ ਵਕਤ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਉਹ ਇੱਥੇ ਮੌਜੂਦ ਸੀਗੇ। ਗੱਲਬਾਤ ਕੀਤੀ ਜਾਵੇ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਸ ਵਕਤ, ਇਹ ਤਸਵੀਰਾਂ ਜਿਹੜੀਆਂ ਨੇ ਕੋਟਕਪੂਰਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇਸ ਵਕਤ ਤਮਾਮ ਲੀਡਰਸ ਜਿਹੜੇ ਨੇ ਉਹ ਮੌਜੂਦ ਨੇ ਅਤੇ ਸਵਾਗਤ ਜਿਹੜਾ ਹੈਗਾ ਕਰਮਜੀਤ ਅਨਮੋਲ ਦਾ ਕਰਨ ਦੇ ਲਈ ਖੁਦ ਜੋ ਡਿਪਟੀ ਸਪੀਕਰ, ਆਪਣੇ ਸਪੀਕਰ ਸਾਹਿਬ ਨੇ ਕੁਲਤਾਰ ਸਿੰਘ ਸੰਧਵਾਂ, ਉਹ ਜਿਹੜੇ ਨੇ ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਨਾਲ ਦੀ ਨਾਲ ਤਮਾਮ ਵਿਧਾਇਕ ਜਿਹੜੇ ਨੇ, ਮੋਗਾ ਦੀ ਗੱਲ ਕੀਤੀ ਜਾਵੇ ਜਾਂ ਰਾਮਪੁਰ ਦੀ ਗੱਲ ਕੀਤੀ ਜਾਵੇ, ਤਮਾਮ ਵਿਧਾਇਕ ਜਿਹੜੇ ਨੇ ਇਸ ਵਕਤ ਉਹਨਾਂ ਦੇ ਨਾਲ ਮੌਜੂਦ ਨੇ। ਤਾਂ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਕਿਸ ਤਰੀਕੇ ਤਿਆਰੀ ਲੱਗ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਉਤਸ਼ਾਹ ਹੈ ਸਾਡੇ ਵਲੰਟੀਅਰਸ ਔਰ ਸਾਡੇ ਲੋਕ ਸਭਾ ਫਰੀਦਕੋਟ ਦੇ ਨਿਵਾਸੀਆਂ ਦੇ ਵਿੱਚ, ਔਰ ਮੈਂ ਕਹੂੰਗੀ ਬਹੁਤ ਹੀ ਅੱਛੀ ਲੀਡ ਦੇ ਨਾਲ ਅਸੀਂ ਇਹ ਸੀਟ ਜਿੱਤ ਕੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਵਿੱਚ ਪਾਉਣ ਜਾ ਰਹੇ ਹਾਂ।
ਹੁਣ ਦੂਜੇ ਲੱਗ ਰਿਹਾ ਵਿਰੋਧੀ ਸੋਚ ਰਹੇ ਹੋਣੇ ਕਿ ਕਿਹਨੂੰ ਲਿਆਂਦਾ ਜਾਵੇ ਬਰਾਬਰ ਵਿੱਚ।
ਬਿਲਕੁਲ ਜੀ ਬਿਲਕੁਲ, ਕਿਉਂਕਿ ਤੁਸੀਂ ਖੁਦ ਦੇਖ ਸਕਦੇ ਹੋ, ਬਿਲਕੁਲ ਸਾਨੂੰ ਐਦਾਂ ਲੱਗ ਰਿਹਾ ਜਿਸ ਤਰ੍ਹਾਂ 2022 ਦੀ ਚੋਣ ਦੇ ਵੇਲੇ ਸਾਡੇ ਟਾਈਮ ਮਾਹੌਲ ਸੀ, ਬਿਲਕੁਲ ਉਹ ਮਾਹੌਲ ਔਰ ਉਹ ਖੁਸ਼ੀ ਸਾਡੇ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ।
ਲੋਕ ਸੰਤੁਸ਼ਟ ਦਿਖਾਈ ਦੇ ਰਹੇ ਸਰਕਾਰ ਦੇ ਕੰਮਾਂ ਤੋਂ?
ਬਿਲਕੁਲ ਜੀ ਬਿਲਕੁਲ, ਕਿਉਂਕਿ ਸਰਕਾਰ ਨੇ ਕੰਮ ਕੀਤੇ ਹੈ। ਇਹ 2 ਸਾਲਾਂ 'ਚ ਜਿੰਨੇ ਕੰਮ ਹੋਏ ਆ, ਪਹਿਲਾਂ 10 ਸਾਲਾਂ 'ਚ ਓਨੇ ਨਹੀਂ ਸੀ ਹੁੰਦੇ। ਚਾਹੇ ਅਸੀਂ ਕਿਸੇ ਵੀ ਫੀਲਡ ਦੇ ਵਿੱਚ ਦੇਖੀਏ, ਬਿਜਲੀ ਦੀ ਗਰੰਟੀ ਹੋਵੇ, ਸਕੂਲ ਆਫ ਐਮੀਨੈਂਸ ਹੋਣ, ਮੁਹੱਲਾ ਕਲੀਨਿਕ ਹੋਣ, ਜਾਂ ਫਿਰ ਡੋਰ ਸਟੈਪ ਡਿਲੀਵਰੀ ਹੋਵੇ ਜਿਹੜੀ ਰਾਸ਼ਨ ਦੀ ਹੈਗੀ, ਹੋਰ ਬਹੁਤ ਸਾਰੇ ਕੰਮ ਹੈ ਜਿਹੜੇ ਸਰਕਾਰ ਨੇ ਕੀਤੇ।
ਤਾਂ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਸੀਗੇ ਜੋ ਕਿ ਵਿਧਾਇਕ ਨੇ ਮੋਗਾ ਤੋਂ। ਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਭਰਵਾਂ ਸਵਾਗਤ ਜਿਹੜਾ ਹੈਗਾ ਇਸ ਵਕਤ ਇੱਥੇ ਕੀਤਾ ਜਾ ਰਿਹਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਝੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।